ਲੱਗਦਾ ਤਾਂ ਹੈਗਾ ਮੌਸਮ, ਗਰਮੀ ਬਾਹਲੀ ਹੋਈ ਪਈ ਆ। ਹੈਲੋ, sat sri akal ji, Kaler family vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਹੋਵੋਗੇ, ਤੰਦਰੁਸਤ ਜੀ, ਚੜ੍ਹਦੀ ਕਲਾ। ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਵੀ ਰੱਖਣ, ਤੰਦਰੁਸਤ ਵੀ ਰੱਖਣ। ਤੇ ਲਓ ਜੀ, ਅੱਜ ਦਾ ਜਿਹੜਾ ਬਲੌਗ ਆ ਉਹ ਆਪਾਂ ਤੁਹਾਡੇ ਨਾਲ ਨਿੰਮ ਬਣਾਈ ਵਾਲਾ ਬਲੌਗ ਸ਼ੇਅਰ ਕਰਾਂਗੇ, ਠੀਕ ਆ ਜੀ। ਆਪਣੇ ਗੁਆਂਢੀਆਂ ਦੇ ਨਾ ਬੇਟਾ ਹੋਇਆਗਾ, ਨੂੰਹ ਕੋਲ ਬੇਟਾ ਹੋਇਆਗਾ, ਤੇ ਨੂੰਹ ਆ ਜਿਹੜੀ ਉਹਨਾਂ ਦੀ ਉਹ ਕੈਨੇਡਾ ਦੇ ਵਿੱਚ ਹੈਗੀ, ਤੇ ਉੱਥੇ ਹੀ ਬੇਟਾ ਹੋਇਆਗਾ। ਤੇ ਅੱਜ ਬੇਟਾ ਉਹਨਾਂ ਦੇ ਹੋਣ ਦੀ ਘਰ ਮਤਲਬ ਕਿ ਮੁੰਡਾ ਹੋਣ ਦੀ ਖੁਸ਼ੀ ਦੇ ਵਿੱਚ ਨਿੰਮ ਬੰਨਿਆ ਜਾਊ ਪੰਜ ਦਿਨਾਂ ਦਾ, ਠੀਕ ਆ ਜੀ। ਆਪਾਂ ਬਲੌਗ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਸਾਡੇ ਜਿਵੇਂ ਨਿੰਮ ਬੰਨਿਆ ਜਾਂਦਾ ਜਿਹੜਾ ਇਹ ਜਿੰਨੇ ਆਪਣਾ ਜਿਹੜਾ ਸ਼ਰੀਕ ਭਾਈਚਾਰਾ ਹੁੰਦਾ ਹਨਾ, ਉਹਨਾਂ ਦੇ ਬੰਨਿਆ ਜਾਂਦਾ, ਆਂਢ ਗੁਆਂਢ ਦੇ ਵਿੱਚ ਬੰਨਿਆ ਜਾਂਦਾ ਗਾ, ਜਾਂ ਆਪਣਾ ਹੋਰ ਜਿੱਥੇ ਵਧੀਆ ਵਰ ਮਤਲਬ ਵਰਤਦੇ ਆਪਾਂ ਹਨਾ, ਵਧੀਆ ਵਰਤੇਵਾ ਗਾ ਹਨਾ, ਤੇ ਉਹਨਾਂ ਦੇ ਬੰਨਿਆ ਜਾਂਦਾ। ਆਪਣਾ ਵਧੀਆ ਸਹਿਚਾਰ ਹੈਗਾ, ਉਹਨਾਂ ਦੇ ਵੀ ਬੰਨਿਆ ਜਾਂਦਾ। ਕਾਫੀ ਸਾਰੇ ਨਿੰਮ ਹੋ ਜਾਂਦੇ ਨੇ ਹਨਾ, ਤੇ ਵਧੀਆ ਵੀ ਲੱਗਦਾ ਗਾ। ਕਾਫੀ ਘਰਾਂ ਦੇ ਨਿੰਮ ਬੰਨਿਆ ਜਾਂਦਾ, ਸਾਰੀਆਂ ਇਕੱਠੀਆਂ ਹੋ ਕੇ ਸਾਰਾ ਆਂਢ ਗੁਆਂਢ ਹੁੰਦਾ, ਆਪਣਾ ਸਰੀਕਾ ਕਬੀਲਾ ਹੁੰਦਾ, ਜਾਂ ਆਪਾਂ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਆਪਾਂ ਨੇੜੇ ਤੇੜੇ ਜਿਵੇਂ ਵਰਤਦੇ ਹਾਂ ਹਨਾ, ਕੁਝ ਕੁ ਰਿਸ਼ਤੇਦਾਰ ਵੀ ਆਉਂਦੇ ਨੇ, ਕਈਆਂ ਦੇ ਸਾਰੇ ਰਿਸ਼ਤੇਦਾਰ ਆਉਂਦੇ ਨੇ, ਕਈਆਂ ਦੇ ਮੇਨ ਮੇਨ ਆ ਜਾਂਦੇ ਨੇ। ਜਿਵੇਂ ਆਪਣਾ ਹਿਸਾਬ ਹੁੰਦਾ ਜੀ, ਜਿਵੇਂ ਆਪਾਂ ਨੂੰ ਅਗਲੇ ਨੂੰ ਠੀਕ ਲੱਗਦਾ ਹਨਾ, ਉਨੇ ਕੁ ਆਪਾਂ ਮਤਲਬ ਉਨਾ ਕੁ ਇਕੱਠ ਹੋ ਜਾਂਦਾ ਗਾ। ਤੇ ਲਓ ਜੀ, ਅੱਜ ਆਪਾਂ ਤੁਹਾਡੇ ਨਾਲ ਜਿਹੜਾ ਨਿੰਮ ਬਣਾਈ ਵਾਲਾ ਬਲੌਗ ਸ਼ੇਅਰ ਕਰਦੇ ਹਾਂ। ਤੁਸੀਂ ਦੱਸਿਓ ਤੁਹਾਡੇ ਏਰੀਏ ਦੇ ਵਿੱਚ ਹਨਾ ਕਿਸ ਤਰ੍ਹਾਂ ਨਿੰਮ ਬੰਨਿਆ ਜਾਂਦਾ ਹੈਗਾ। ਤੇ ਮੈਂ ਤੁਹਾਡੇ ਨਾਲ ਇੱਕ ਦੋ ਬਲੌਗ ਸ਼ਾਇਦ ਪਹਿਲਾਂ ਵੀ ਸ਼ੇਅਰ ਕੀਤੇ ਨੇਗੇ ਨਿੰਮ ਬਣਾਈ ਵਾਲੇ। ਇੱਕ ਤਾਂ ਸਾਡੇ ਚਾਚਾ ਦੀ ਬੇਟੀ ਕੋਲੋਂ ਬੇਟੀ ਹੋਈ ਬੇਟਾ ਹੋਇਆ ਸੀਗਾ, ਇੱਕ ਹੋਰ ਆਪਾਂ ਪਿੱਛੇ ਪਿਛਲੇ ਸਾਲ, ਹਜੇ ਸਾਲ ਹੋਇਆ ਨਹੀਂ ਹੈਗਾ, ਨੌਵੇਂ ਦਸਵੇਂ ਮਹੀਨੇ ਵਿੱਚ ਆਪਣੇ ਗੁਆਂਢੀਆਂ ਦੀ ਬਹੂ ਕੋਲ ਵੀ ਵੀ ਮੁੰਡਾ ਹੋਇਆ ਸੀ, ਉਹ ਵੀ ਕੈਨੇਡਾ ਦੇ ਵਿੱਚ ਹੀ ਹੋਇਆ ਸੀ ਹਨਾ। ਉਹ ਵੀ ਬਲੌਗ ਆਪਾਂ ਤੁਹਾਡੇ ਨਾਲ ਸ਼ੇਅਰ ਕੀਤਾ ਸੀਗਾ। ਤੇ ਅੱਜ ਵੀ ਆਪਾਂ ਜਿਹੜਾ ਇਹ ਬੱਚੇ ਨੇ ਵੀ ਕੈਨੇਡਾ ਦੇ ਵਿੱਚ ਹੀ ਜਨਮ ਲਿਆ ਗਾ, ਜਿਹੜਾ ਆਪਾਂ ਤੁਹਾਡੇ ਨਾਲ ਬਲੌਗ ਸ਼ੇਅਰ ਕਰਦੇ ਹਾਂ। ਤੇ ਚਲੋ ਜੀ, ਵੀਡੀਓ ਨੂੰ ਆਪਾਂ ਕਰਦੇ ਹਾਂ ਸਟਾਰਟ। ਜੇਕਰ ਤੁਹਾਨੂੰ ਵਧੀਆ ਲੱਗਿਆ ਵੀਡੀਓ, ਲਾਈਕ ਸ਼ੇਅਰ ਜਾਂ ਸਾਰੇ ਜਣੇ ਕਰਕੇ ਜਾਇਓ, ਠੀਕ ਆ ਜੀ। ਸਾਰੇ ਰਲ ਮਿਲ ਕੇ ਅੱਜ ਆਪਾਂ ਨਿੰਮ ਬਣਾਈ ਦੀ ਜਿਹੜੀ ਰਸਮ ਕਰਦੇ ਹਾਂ। ਵਾਹਿਗੁਰੂ ਜੀ ਆਪਾਂ ਕਹਿੰਦੇ ਹਾਂ ਵੀ ਸਭ ਨੂੰ, ਮੈਂ ਇਹੀ ਅਰਦਾਸ ਕਰਦੀ ਹੁੰਦੀ ਹਾਂ ਸਭ ਵਾਹਿਗੁਰੂ ਜੀ ਅੱਗੇ ਵੀ ਚਲੋ ਪਰਮਾਤਮਾ ਹਨਾ ਇੱਕ ਬੱਚਾ ਸਭ ਨੂੰ ਦੇਵੇ, ਚਾਹੇ ਆਪਾਂ ਇਹ ਨਹੀਂ ਕਹਿੰਦੇ ਵੀ ਪੁੱਤ ਹੀ ਦੇਵੇ ਹਨਾ, ਪਰ ਚਾਹੇ ਧੀ ਦੇਵੇ। ਕਿਉਂਕਿ ਮੈਂ ਇਹ ਗੱਲ ਤਾਂ ਕਹਿ ਰਹੀ ਹਾਂ ਵੀ ਕਈ ਬੱਚਿਆਂ ਨੂੰ ਤਰਸਦੀਆਂ ਨੇ ਭੈਣਾਂ ਹਨਾ, ਮੈਂ ਵੀ ਮੈਂ ਵੀਡੀਓ ਪਾਈ ਸੀ ਹਨਾ, ਤਰਸਦੀਆਂ ਨੇ ਭੈਣਾਂ ਬੱਚਿਆਂ ਨੂੰ, ਸਾਡੀ ਚਾਹੇ ਬੇਟੀ ਹੋ ਜਾਵੇ ਪਰ ਧੀ ਹੋ ਜਾਵੇ। ਮੈਂ ਕਹਿੰਦੀ ਹੁੰਦੀ ਹਾਂ ਵੀ ਚਲੋ ਕੁੱਖ ਸੁਲੱਖਣੀ ਹੋ ਜੇ ਹਰ ਮਾਂ ਦੀ ਹਨਾ, ਚਾਹੇ ਪਰਮਾਤਮਾ ਰੱਬ ਧੀ ਹੀ ਦੇ ਦੇਵੇ।
ਤੇ ਪਰ ਕਿਵੇਂ ਜਿਵੇਂ ਕਹਿੰਦੇ ਹੁੰਦੇ ਨੇ, ਪੁੱਤਰ ਮਿੱਠੜੇ ਮੇਵੇ ਰੱਬ ਸਭ ਨੂੰ ਦੇਵੇ, ਪੁੱਤ ਵੀ ਸਭ ਨੂੰ ਦੇਵੇ, ਜਿੱਥੇ ਜ਼ਿਆਦਾ ਉਹ ਉੱਥੇ ਪ੍ਰਮਾਤਮਾ ਚਾਹੇ ਧੀ ਵੀ ਦੇਵੇ, ਹਨਾ। ਵੀ ਰੁੱਸਿਆ ਜੇ ਜ਼ਿਆਦਾ ਰੁੱਸਿਆ ਰੱਬ ਤਾਂ ਇੱਕ ਧੀ ਦੇ ਦੇਵੇ, ਝੋਲੀ ਧੀ ਦੀ ਦਾਤ ਪਾ ਦੇਵੇ। ਤੇ ਚਲੋ ਜੀ, ਅੱਜ ਦਾ ਵਲੌਗ ਜਿਹੜਾ ਕਰਦੇ ਹਾਂ ਸਟਾਰਟ, ਤੇ ਆਪਾਂ ਚੱਲਦੇ ਹਾਂ ਉੱਧਰ। ਚੱਲ ਕੇ ਆਪਾਂ ਤੁਹਾਨੂੰ ਨਿੰਮ ਬਣਾਈ ਦੀ ਜਿਹੜੀ ਰਸਮ ਉਹ ਵੀ ਦਿਖਾਵਾਂਗੇ, ਗਿੱਧਾ ਵੀ ਪਾਵਾਂਗੇ, ਠੀਕ ਹੈ ਜੀ। ਚਲੋ ਜੀ, ਫਿਰ ਤੁਸੀਂ ਇੰਜੋਏ ਕਰੋ ਵਲੌਗ ਨੂੰ, ਠੀਕ ਹੈ ਜੀ। ਆਪਾਂ ਚੱਲਦੇ ਹਾਂ।
ਲਓ ਜੀ, ਪਹੁੰਚ ਗਏ ਆਪਾਂ ਉਸ ਘਰ ਜਿਸ ਘਰ ਅੱਜ ਨਿੰਮ ਬੰਨਣ ਦੀ ਰਸਮ ਹੋਣੀ ਆ। ਵਾਹਿਗੁਰੂ ਜੀ ਨੇ ਪੁੱਤਰ ਦੀ ਦਾਤ ਬਖਸ਼ੀ ਹੈ ਤੇ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਜੀ, ਤੇ ਵਾਹਿਗੁਰੂ ਜੀ ਤੰਦਰੁਸਤੀਆਂ ਬਖਸ਼ਣ ਛੋਟੇ ਬੇਬੀ ਨੂੰ। ਬਾਹੇ ਨੂਰ ਨਾਮ ਰੱਖਿਆ, ਬਾਹੇ ਨੂਰ ਨਵਾਬ, ਬਹੁਤ ਸੋਹਣਾ ਨਾਂ। ਵਾਹਿਗੁਰੂ ਜੀ ਲੰਬੀਆਂ ਉਮਰਾਂ ਬਖਸ਼ਣ, ਚੜ੍ਹਦੀ ਕਲਾ ਵਿੱਚ ਰੱਖਣ। ਤੇ ਲਓ ਜੀ, ਸਾਰੀਆਂ ਭੈਣਾਂ ਹੋ ਗਈਆਂ ਨੇ ਇਕੱਠੀਆਂ ਤੇ ਹੁਣ ਨਿੰਮ ਬੰਨਣ ਦੀ ਜਿਹੜੀ ਰਸਮ ਆ ਉਹ ਕੀਤੀ ਜਾਊਗੀ, ਠੀਕ ਆ ਜੀ। ਸਾਰੀਆਂ ਨਣਦਾਂ, ਮੇਰੀਆਂ ਨਣਦਾਂ ਹੀ ਨੇ ਜੀ ਸਾਰੀਆਂ, ਮਤਲਬ ਕਿ ਸਾਡੇ ਚਾਚਾ ਜੀ ਲੱਗਦੇ ਨੇ, ਗੁਆਂਢੀ ਚਾਚਾ ਜੀ ਨੇ, ਜਿਨ੍ਹਾਂ ਦੇ ਅੱਜ ਆਪਾਂ ਨਿੰਮ ਬੰਨਣ ਆਇਆਂਗੇ। ਤੇ ਲਓ ਜੀ, ਕਰਦੇ ਹਾਂ ਰਸਮ ਸ਼ੁਰੂ। ਸਾਰੀਆਂ ਭੈਣਾਂ ਇਕੱਠੀਆਂ ਹੋ ਗਈਆਂ, ਆਂਢਣਾ ਗੁਆਂਢਣਾ, ਰਿਸ਼ਤੇਦਾਰ, ਹੈ ਨਾ, ਤੇ ਸਭ ਇਕੱਠੇ ਹੋ ਗਏ। ਚਲੋ ਜੀ, ਹੁਣ ਨਿੰਮ ਬੰਨ੍ਹ ਕੇ ਫਿਰ ਤੁਹਾਨੂੰ ਗਿੱਧਾ ਦਿਖਾਵਾਂਗੇ, ਠੀਕ ਆ ਜੀ। ਸਾਡੇ ਮਾਲਵੇ ਦੇ ਵਿੱਚ ਕਿਸ ਤਰ੍ਹਾਂ ਦੇ ਜਿਹੜੇ ਵਿਹਾਰ ਨੇ, ਉਹ ਨਿੰਮ ਬੰਨਣ ਤੋਂ ਬਾਅਦ ਗਿੱਧਾ ਪਾਇਆ ਜਾਂਦਾ, ਨਾਲ ਹੀ ਫਿਰ ਮਦਾਨਾ ਜਾਂ ਪ੍ਰਸ਼ਾਦ ਆ ਜਿਹੜਾ ਉਹ ਵੰਡਿਆ ਜਾਂਦਾ ਗਾ, ਠੀਕ ਆ ਜੀ। ਚਲੋ ਜੀ, ਕਰੋ ਵੀਡੀਓ ਨੂੰ ਇੰਜੋਏ ਤੁਸੀਂ।
ਤੇਰੇ ਰੱਬ ਮੁੰਡਾ ਦੇ ਦੇ ਗਾਹਾਂ ਨੂੰ ਤੇਰੇ ਤੇਰੇ।
ਆਈ ਬਾਬਾ ਨਾਨਕਾ, ਸ਼ੁਰੂ ਕਰ ਦੋ। ਆਈ ਬਾਬਾ ਨਾਨਕਾ, ਜਾਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲਿਆਈ ਬਾਬਾ ਨਾਨਕਾ, ਆਇਆ ਖੁਸ਼ੀਆਂ ਲਿਆਈ ਬਾਬਾ ਨਾਨਕਾ। ਲਾਗੀ ਦੇਣ ਵਧਾਈਆਂ ਅੱਜ ਕਰ ਬਾਬਲ ਦੇ। ਚੱਲ ਨੱਚ ਲੋ, ਪਾ ਲੋ ਬੋਲੀ। ਲਾਗੀ ਦੇਣ ਵਧਾਈਆਂ ਅੱਜ ਕਰ ਬਾਬਲ ਦੇ। ਵਾਲੀ ਜਿਸ ਕਰ ਗਿੱਧਾ ਪਵੇ, ਧਰਤੀ ਨਸੀਬਾਂ ਵਾਲੀ। ਭਤੀਜਾ ਮੇਰਾ ਮਾਪਿਆਂ ਦੀ ਪੁੱਤ ਵੀਰ ਦਾ ਭਤੀਜਾ ਮੇਰਾ। ਸੱਤ ਪੌੜੀਆਂ ਚ ਵਾਰਾ ਟੱਪ ਜਾਵਾਂ, ਚੱਕ ਕੇ ਭਤੀਜੇ ਨੂੰ ਸੱਤ ਪੌੜੀਆਂ ਚ ਵਾਰਾ ਟੱਪ ਜਾਵਾਂ। ਲਾ ਕੇ ਗੁੰਦਣਾ ਭਤੀਜੇ ਨੂੰ, ਸੁਨਹਿਰਾ ਚਿੱਤ ਲਾ ਕੇ ਗੁੰਦਣਾ ਭਤੀਜੇ ਦੇ। ਪਿਆਰੇ ਭੂਆ ਕਹਿ ਕੇ ਮੱਥਾ ਟੇਕਦੇ, ਭਾਈਆਂ ਨਾਲੋਂ ਨੀ ਭਤੀਜੇ ਪਿਆਰੇ। ਦੋਵੇਂ ਭੈਣ ਭਰਾ ਵੇ ਵੀਰ ਗੱਲਾਂ ਕਰਾਂਗੇ, ਦੋਵੇਂ ਭੈਣ
ਆਵੇ ਫਿਰ ਗੱਲਾਂ ਕਰਾਂਗੇ। ਵੀਰ ਮੇਰਾ ਬਰਕਤ ਬਰਕਤ ਬੋਲੇ, ਭਾਬੋ ਮੇਰੀ ਖੰਡ ਤੋਲ। ਬੋਲੀ ਚੱਕਦੇ ਜੀ, ਚੱਕ ਲਿਆ ਕਰੋ। ਫੜਾਵੇ ਮੱਥੇ ਤਿਉੜੀਆਂ, ਵੀਰ ਮੱਝੀਆਂ ਦੇ ਸੰਗਲ ਫੜਾਵੇ, ਓ ਬਾਵੇ ਮੱਥੇ ਤਿਉੜੀਆਂ। ਵੀਰ ਮੇਰੇ ਧਰਮੀ ਨੇ ਬਲਦ ਗਡਾ ਪੁੰਨ ਕੀਤਾ, ਵੀਰ ਮੇਰੇ ਧਰਮੀ ਨੇ। ਚਾ ਮੁੰਡੇ ਦੀ ਦਾਦੀ ਨੂੰ ਗੋਡੇ ਗੋਡੇ ਚਾ, ਮੁੰਡੇ ਦੀ ਦਾਦੀ ਨੂੰ ਗੋਡੇ ਗੋਡੇ ਚਾ, ਮੁੰਡੇ ਦੀ ਦਾਦੀ ਨੂੰ। ਅੱਛਾ, ਉਧਰ ਅਰਸ ਨੇ ਲਾ ਕੇ। ਗੋਡੇ ਗੋਡੇ ਚਾ ਮੁੰਡੇ ਦੀ ਭੂਆ ਨੂੰ, ਗੋਡੇ ਗੋਡੇ ਚਾ ਮੁੰਡੇ ਦੀ ਭੂਆ ਨੂੰ, ਗੋਡੇ ਗੋਡੇ ਚਾ ਮੁੰਡੇ ਦੀ ਭੂਆ ਨੂੰ। ਵਾਰੇ ਦੀਆਂ ਫਲੀਆਂ ਤੈਨੂੰ ਵੀਰਾ ਦੁੱਧ ਦਾ ਚੰਨਾ ਤੇਰੇ। ਆਈ ਆਈ ਵੇ ਸੋਹਣਿਆ ਵੀਰਾ, ਪੈਰ ਖਾਲੇ ਪਖੜੇ ਨੇ ਤੇਰੇ ਬੋਤੇ ਨੂੰ ਗਵਾਰੇ ਦੀਆਂ ਫਲੀਆਂ, ਤੈਨੂੰ ਵੀਰਾ ਦੁੱਧ ਦਾ ਛੰਨਾ ਤੇਰੇ। ਗਿੱਧੇ ਦਾ ਸ਼ਿੰਗਾਰ ਕੁੜੀਓ, ਛੋਟੀ ਨਣਦ ਵੱਡੀ ਭਰਜਾਈ, ਗਿੱਧੇ ਦਾ ਸ਼ਿੰਗਾਰ ਕੁੜੀਓ। ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ, ਪੇਕੇ ਦੋਵੇਂ ਭੈਣਾਂ ਨੱਚੀਏ, ਸਾਰੇ ਦਰਾਣੀਆਂ ਜਠਾਣੀਆਂ। ਵੀਰਾ ਇੱਕ ਕੁੜੀਓ, ਉਹ ਵੀ ਦਸਵੇਂ ਗੁਰਾਂ ਦਾ ਸਿੱਖ ਕੁੜੀਓ, ਉਹ ਵੀ ਦਸਵੇਂ ਗੁਰਾਂ ਸਿੱਖ ਕੁੜੀਓ। ਹੋਰਾਂ ਦੇ ਵੀਰੇ ਸੱਥ ਵਿੱਚ ਬਹਿੰਦੇ, ਹੋਰਾਂ ਦੇ ਵੀਰੇ ਸੱਥ ਵਿੱਚ ਬਹਿੰਦੇ ਕਿ ਬਈ ਰਾਹ ਉੱਤੇ ਚਿੱਟੀਆਂ ਰਮ ਹੱਥ ਵਿੱਚ ਨੀ ਸੋਨੇ ਦੀ ਦਾਤਣ ਹੱਥ ਵਿੱਚ ਨੀ।
ਦਸ ਮੈਂ ਗੁਰਾਂ ਦੇ ਕੁੜੀਓ, ਉਹ ਵੀ ਦਸ ਮੈਂ ਗੁਰਾਂ ਦੇ ਲਾਲ ਕੁੜੀਓ। ਪਾਣੀ ਮੰਗੇ ਦੁੱਧ ਦਿੰਦੀਆਂ, ਜੱਗ ਜਾਣ ਵੱਡੀਆਂ ਪਰਜਾਣੀਆਂ। ਸੱਸੇ ਤੇਰੀ ਮੈਂ ਮਰ ਜੇ, ਮੇਰੇ ਵੀਰ ਨੂੰ ਸੁੱਕੀ ਹੱਡ ਪਾਈ ਹੈ ਕਹਿੰਦੇ। ਗੁਆਰੇ ਦੀਆਂ ਫਲੀਆਂ, ਤੈਨੂੰ ਵੀਰਾ ਦੁੱਧ ਦਾ ਛੰਨਾ। ਇਹ ਜਿੰਦ ਕੱਢ ਲੈ ਮੇਰੇ ਵੀਰ ਨੂੰ ਮੰਦਾ ਨਾ ਬੋਲੀ। ਦੀ ਪੋਤੇ ਨੂੰ ਭਜਾ ਕੇ ਲੈ ਗਿਆ ਖੜੀ ਖਾਨੀ ਮੋ। ਬਣੀਆਂ ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ ਸਾਰ ਜੋੜੀਆਂ। ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ, ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ। ਸਨਖੀਏ ਸੱਸ ਨੂੰਹਾਂ ਨੱਚੀਏ, ਆ ਨੀ ਸਨਖੀਏ ਸੱਸ ਨੂੰਹਾਂ ਨੱਚੀਏ। ਛੋਟੀ ਨਣਦ ਬੜੀ ਭਰਜਾਈ, ਛੋਟੀ ਨਣਦ ਬੜੀ ਭਰਜਾਈ, ਤੇ ਹੋਰ ਸਾਰਾ ਦੇਣਾ ਹੈ।
ਡਿੱਗਣਾ ਜਾਇਓ ਉੱਥੇ ਪੌੜੀਆਂ 'ਚ। ਚੱਲ ਨੱਚ ਲਾ।
ਲਓ ਜੀ, ਹੁਣ ਆਪਾਂ ਆ ਗਏ ਸੀਗੇ ਦੂਸਰੇ ਘਰ ਤੇ ਇੱਥੇ ਬਿਲਕੁਲ ਇੰਨਾ ਆ ਘਰ ਦੇ ਸਾਹਮਣੇ ਘਰ ਸੀਗਾ ਪਹਿਲਾਂ ਇਹਨਾਂ ਦਾ, ਜਿਨ੍ਹਾਂ ਦੇ ਬੇਟਾ ਹੋਇਆ ਗਾ, ਨਿੰਮ ਬੰਨਣ ਦੀ ਰਸਮ ਹੋਈ ਅੱਜ। ਤੇ ਇਹ ਗਵਾਂਢੀ ਨੇ ਜੀ, ਇਹ ਇਹਨਾਂ ਦੀ ਵੀ ਨਿੰਮ ਬੰਨਿਆ ਗਿਆ। ਤੇ ਇੱਥੇ ਸਾਰਿਆਂ ਦੀ ਮੈਂ ਤੁਹਾਨੂੰ ਨਹੀਂ ਦਿਖ ਰਹੀ ਹੋਊਗੀ, ਫੋਟੋ ਖਿੱਚ ਰਹੀ ਸੀਗੀ। ਤੇ ਇਸ ਤਰ੍ਹਾਂ ਸਾਰੇ ਨਾ ਬਹੁਤ ਜ਼ਿਆਦਾ ਖੁਸ਼ ਸੀਗੇ, ਸਾਰਿਆਂ ਨੂੰ ਮਤਲਬ ਕਿ ਖੁਸ਼ ਹੋਣਾ ਵੀ ਚਾਹੀਦਾ ਹੈ ਨਾ, ਸਭ ਦੀਆਂ ਖੁਸ਼ੀਆਂ 'ਚ ਵਧੀਆ ਸ਼ਾਮਲ ਹੋਣਾ ਚਾਹੀਦਾ ਗਾ। ਤੇ ਲਓ ਜੀ, ਇਸ ਤੋਂ ਬਾਅਦ ਆਪਾਂ ਚੱਲ ਪਏ ਸੀ ਤੀਸਰੇ ਘਰ। ਕੁੱਲ ਮਿਲਾ ਕੇ ਜਿਹੜੇ ਨੌ ਨਿੰਮ ਬੰਨੇ ਗਏ ਨੇ ਅੱਜ, ਹੈ ਨਾ।
ਟਰੈਕਟਰ ਵਾਲਿਆਂ ਦਾ ਨਹੀਂ ਹੈਗਾ।
ਵਿੱਚ ਕੋਈ ਫਸਾ ਜੇ।
ਹਾਂ
ਗੱਡੀ ਆ ਜੇ ਤੁਹਾਡੀ।
ਹਾਂ, ਗੱਡੀ ਆ ਗਈ।
ਸਹੀ ਗੱਲ ਆ। ਲਓ ਜੀ, ਗਰਮੀ ਬਹੁਤ ਜ਼ਿਆਦਾ ਹੈ, ਬਾਕੀ ਸਾਰਿਆਂ ਦੇ ਨਿੰਮ ਬੰਨਿਆ ਗਿਆ, ਹਜੇ ਰਹਿੰਦੇ ਹੋਣਗੇ ਉੱਧਰ ਘਰ। ਹੁਣ ਆਪਣੀ ਵਾਰੀ ਹੈ, ਹੁਣ ਆਪਾਂ ਆਪਣੇ ਘਰ ਨਿੰਮ ਬਣਾਉਣੇ ਆ। ਤੇ ਗਰਮੀ ਨਾਲ ਫੇਸ ਦੇਖੋ ਕਿਵੇਂ ਹੋ ਗਿਆ।
ਲਓ ਜੀ, ਛੇਵਾਂ ਘਰ ਆਪਣਾ ਆ ਗਿਆ, ਛੇਵੀਂ ਵਾਰੀ ਹੈ ਜਿਹੜੀ ਉਹ ਆਪਣੀ ਹੈਗੀ। ਤੇ ਆਪਣੇ ਘਰ ਨਿੰਮ ਬੰਨ੍ਹ ਕੇ ਫਿਰ ਤਿੰਨ ਘਰ ਹੋਰ ਰਹਿ ਗਏ ਸੀ। ਜਿਵੇਂ ਤੁਹਾਨੂੰ ਮੈਂ ਦੱਸਿਆ, ਟੋਟਲ ਨੌ ਨਿੰਮ ਬਣਾਏ ਸੀਗੇ, ਨੌ ਜਿਹੜੇ ਨਿੰਮ ਨੌ ਘਰਾਂ ਦੇ ਬੰਨੇ ਗਏ ਨੇ, ਠੀਕ ਆ ਜੀ। ਤੇ ਲਓ ਜੀ, ਇਹਨਾਂ ਦੇ ਵਿੱਚ ਜਿਹੜੇ ਆਪਣੀ ਗਲੀ ਦੇ ਵਿੱਚ ਘਰ ਆ ਗਏ, ਜਿਵੇਂ ਨਿਸ਼ਾਨ ਕਾ ਘਰ ਆ ਗਿਆ, ਇੱਕ ਨਿਸ਼ਾਨ ਕੇ ਹੋਰ ਨੇ ਨਾਲ ਹੀ ਸਕੇ, ਉਹਨਾਂ ਦਾ ਘਰ ਆ ਗਿਆ ਤੇ ਤੀਸਰਾ ਘਰ ਆਪਣਾ ਸੀਗਾ। ਤੇ ਇਸ ਤੋਂ ਪਹਿਲਾਂ ਆਪਾਂ ਤਿੰਨ ਘਰਾਂ ਦੇ ਨਿੰਮ ਜਿਵੇਂ ਬੰਨ੍ਹ ਚੁੱਕੇ ਹਾਂ, ਛੇਵਾਂ ਘਰ ਤੁਹਾਨੂੰ ਦੱਸਿਆ ਜਿਵੇਂ ਸਾਡਾ ਸੀਗਾ। ਤੇ ਲਓ ਜੀ, ਇੱਥੇ ਨਿੰਮ ਬੰਨ੍ਹ ਕੇ ਫਿਰ ਆਪਾਂ ਜਾਵਾਂਗੇ ਅੱਗੇ, ਠੀਕ ਆ ਜੀ। ਗਰਮੀ ਹੋਣ ਕਰਕੇ ਨਾ ਜ਼ਿਆਦਾ ਵੀਡੀਓ ਨਹੀਂ ਮੈਂ ਸ਼ੂਟ ਕੀਤੀ, ਬਹੁਤ ਗਰਮੀ ਸੀ ਇੱਥੇ ਤਾਂ, ਫਿਰ ਵੀ ਚਲੋ ਥੋੜ੍ਹਾ ਜਿਹਾ ਬੱਦਲ ਉਹ ਹੋ ਗਿਆ ਸੀਗਾ, ਨਹੀਂ ਬਹੁਤ ਗਰਮੀ ਤੀ ਅੱਜ ਤਾਂ।
ਕਾਹਦੇ ਵਿੱਚ ਕੀ ਕਹਿੰਦੀ ਸ਼ਰਤ?
ਰੱਬ ਨੇ ਹੀ ਸੌ ਕਰਤੀ।
ਸੌਂ ਕਰਤੀ ਹਾਂ, ਹੋਰ ਗਰਮੀ ਵਾਲੀ ਤੀ।
ਦੇਖੀ ਵੀ ਖਾਊਗਾ ਜਾਂਦੇ ਜਾਂਦੇ।
ਸਾਰੇ ਨੱਚ ਲਿਓ।
ਵਾਹਿਗੁਰੂ ਸੱਚੇ ਪਾਤਸ਼ਾਹ।
ਹਾਂ, ਉਰਾ ਆ ਕੇ ਬੰਨ
ਨਹੀਂ ਸਾ ਪਰਾਂ ਕਰ ਗਿਆ ਉਹ ਤੋਂ ਦੇਖ ਕੇ ਸਰ ਵੀ ਮਾੜਾ ਜਿਹਾ।
ਹਾਂ ਭੂਆ, ਹੈਰੀ ਹੈਰੀ ਕਹਿੰਦਾ ਮੇਰਾ ਤਾਂ ਬਣਿਆ ਨਹੀਂ ਮੈਨੂੰ, ਮੇਰਾ ਨਹੀਂ ਮੰਨਿਆ
ਅੱਛਾ, ਤੈਨੂੰ ਤਾਂ ਪਤਾ ਨਹੀਂ, ਤੂੰ ਤਾਂ ਛੋਟਾ ਸੀ ਪੁੱਤ।
ਮੇਰਾ ਨਹੀਂ ਮੰਨਿਆ।
ਤੇਰਾ ਬੰਨਿਆ ਸੀ ਬਥੇਰਾ, ਬੰਨਿਆ ਕਿਉਂ ਨਹੀਂ?
ਹੈਂ? ਹਾਂ।
ਜੀ ਸੱਤਵੇਂ ਘਰ ਪਹੁੰਚ ਗਏ ਸੀ, ਦੋ ਘਰ ਬਾਕੀ ਰਹਿ ਗਏ ਸੀ। ਗਰਮੀ ਬਹੁਤ ਜ਼ਿਆਦਾ ਸੀ, ਜ਼ਿਆਦਾ ਵੀਡੀਓ ਸ਼ੂਟ ਨਹੀਂ ਹੋਇਆ। ਤੇ ਇਹ ਸੀ ਸਾਡੇ ਮਾਲਵੇ ਦੀਆਂ ਰਸਮਾਂ ਤੇ ਆਪਾਂ ਇਸ ਵੀਡੀਓ ਦਾ ਇੱਥੇ ਐਂਡ ਕਰਦੇ ਹਾਂ। ਮਿਲ।